ਨਹੀਂ, ਦੇਖੋ ਜੀ, ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ, ਜੋ ਕਿ ਹੁਣ ਤੁਹਾਨੂੰ ਹੁਣ ਲੱਗ, ਕਿਉਂਕਿ ਅਸੀਂ ਬਹੁਤ ਓਨਾ ਚਿਰ ਅਸੀਂ ਇਹ ਨਹੀਂ ਹੈ ਕਿ ਇਕੱਲਾ ਵੋਟਾਂ ਮੰਗੇ। ਅਸੀਂ ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ, ਪਤਾ ਕਰੋ ਕਿਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ। ਜਿਹੜੇ ਲੋਕਲ ਨੇ, ਜਿਹੜਾ ਜਿਹੜੇ ਪਿੰਡ 'ਚ ਨਸ਼ਾ ਵੇਚਣ ਆਉਂਦੇ ਨੇ, ਉਹਨਾਂ ਨੂੰ ਲੋਕ ਜਾਣਦੇ ਨੇ। ਪਰ ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ, ਜਿਹੜੇ ਫੜਾਉਂਦੇ ਨੇ ਫੜਾਉਂਦੇ ਨੇ ਉਹ ਬਾਅਦ ਚ ਆਉਂਦੇ ਨੇ, ਜਿਹਨੂੰ ਫੜਾ ਕੇ ਆਉਂਦੇ ਨੇ ਉਹ ਪਹਿਲਾਂ ਆ ਕੇ ਬੈਠਾ ਹੁੰਦਾ। ਸੋ ਇਹ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ। ਹਾਂ, ਨਾਲ ਮੈਡੀਕਲ ਤੇ ਨਾਲ ਜਿਹੜਾ ਮਾਨਸਿਕ ਤੌਰ ਤੇ ਸਾਈਕੈਟ੍ਰਿਸਟ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ ਪਊ ਬੱਚਿਆਂ ਦੀ। ਜਿਹੜੇ ਜਿਹੜੇ ਡਰੱਗ ਦੇ ਵਿੱਚ ਆ ਗਏ, ਉਹਨਾਂ ਨੂੰ ਤਾਂ ਮੈਂ ਮਰੀਜ਼ ਮੰਨਦਾ, ਉਹਨੂੰ ਮੈਂ ਪੇਸ਼ੈਂਟ ਕਹੂੰਗਾ, ਮੈਂ ਉਹਨਾਂ ਨੂੰ ਐਡਿਕਟਡ ਨਹੀਂ ਕਹਿੰਦਾ। ਸੋ ਉਹਨਾਂ ਨੂੰ ਵੀ ਠੀਕ ਕਰਾਂਗੇ ਤੇ ਕੋਈ ਐਸੀ ਗੱਲ ਨਹੀਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਉਹ ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆਪਾਂ ਕਲਮੇ ਲੱਭ ਲਾਂਗੇ ਪੰਜਾਬ ਨੂੰ ਰੰਗਲਾ ਬਜਾਉਣ ਦੇ ਬਣਾਉਣ ਦੇ, ਪਰ ਆਪਾਂ ਨੂੰ ਫੁੱਲਾਂ ਜੋਗੀ ਜ਼ਮੀਨ ਰੱਖਣੀ ਪਊ।